Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ। ਦੋਸਤੋ ਦੋਸਤੋ ਅੱਜ ਦਾ ਦਿਨ ਜੇਠਾ ਵੀਰਵਾਰ ਦਾ ਦਿਨ ਸਭ ਨੂੰ ਮੁਬਾਰਕ ਹੋਵੇ ਜੀ। ਪੀਰਾਂ ਫਕੀਰਾਂ ਨੂੰ ਜਿਹੜੇ ਲੋਕ ਮੰਨਦੇ ਨੇ, ਜਿਹੜੇ ਪੀਰਾਂ ਫਕੀਰਾਂ ਨੂੰ ਲੱਖਾਂ ਦੇ lakh data peer, ਗੌਸ ਪਾਕ ਪੀਰ, ਖਵਾਜਾ ਪੀਰ, ਹੋਰ ਵੀ ਪੀਰਾਂ ਨੂੰ ਜਿਹੜੇ ਮੰਨਦੇ ਨੇ, ਉਹਨਾਂ ਸਾਰਿਆਂ ਨੂੰ ਵੀਰਵਾਰ ਦਾ ਦਿਨ ਮੁਬਾਰਕ ਹੋਵੇ ਜੀ। ਹਮੇਸ਼ਾ ਦੀ ਤਰ੍ਹਾਂ ਹਰ ਵਾਰ ਅਸੀਂ ਕਿਸੇ ਵੀ ਦਰਬਾਰ ਜਾਂਦੇ ਹਾਂ, ਕਿਸੇ ਵੀ ਧਾਰਮਿਕ ਸਥਾਨ ਜਾਂਦੇ ਹਾਂ ਤੇ ਉੱਥੇ ਹਮੇਸ਼ਾ ਦੀ ਤਰ੍ਹਾਂ ਨੇਕ ਤੇ ਜਾਇਜ਼ ਦੁਆ ਕੀਤੀ ਜਾਵੇ, ਚੰਗੀ ਦੁਆ ਕੀਤੀ ਜਾਵੇ, ਸਭ ਦਾ ਭਲਾ ਮੰਗਿਆ ਜਾਵੇ ਤੇ ਉਹ ਪਰਮਾਤਮਾ ਸੁਣਦਾ, ਸਭ ਦੀ ਸੁਣਦਾ। ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ ਜੀ। ਉਸ ਸੱਚੇ ਪਰਮਾਤਮਾ ਦਾ ਹਰ ਵਕਤ, ਹਰ ਦਿਨ ਜਿੰਨਾ ਵੀ ਉਹਨੇ ਦਿੱਤਾ, ਉਹਦਾ ਸ਼ੁਕਰ ਕਰਨਾ ਚਾਹੀਦਾ ਹੈ। ਖਾਣਾ ਖਾਣ ਵੇਲੇ, ਕੋਈ ਵੀ ਕੰਮ ਕਰਨ ਵੇਲੇ, ਕੰਮ ਦੀ ਸ਼ੁਰੂਆਤ ਕਰਨ ਵੇਲੇ ਉਸ ਮਾਲਕ ਦਾ ਹਮੇਸ਼ਾ ਸ਼ੁਕਰਾਨਾ ਕਰੀਏ। ਜਿਹੜਾ ਇਨਸਾਨ ਸ਼ੁਕਰ ਕਰਦਾ ਹੈ ਉਸ ਪਰਮਾਤਮਾ ਦਾ, ਪਰਮਾਤਮਾ ਉਹਨੂੰ ਤਰੱਕੀ ਬਖਸ਼ਦਾ ਹੈ। ਤੇ ਜਿਹੜਾ ਇਨਸਾਨ ਸਭ ਕੁਝ ਹੁੰਦਿਆਂ ਬਾਵਜੂਦ ਵੀ ਉਸ ਪਰਮਾਤਮਾ ਦਾ ਸ਼ੁਕਰ ਨਹੀਂ ਕਰਦਾ, ਉਹਨੂੰ ਪਰਮਾਤਮਾ ਵੀ ਉੱਥੇ ਤੱਕ ਹੀ ਰੱਖਦਾ ਹੈ। ਤੇ ਅਸੀਂ ਕਿਸੇ ਵੀ ਧਰਮ ਦੇ ਹੋਈਏ, ਕਿਸੇ ਵੀ ਧਰਮ ਨੂੰ ਮੰਨੀਏ, ਪਰਮਾਤਮਾ ਇੱਕ ਹੈ। ਤੇ ਜਿਹੜੇ ਲੋਕ ਦਰਬਾਰ ਤੇ ਜਾਂਦੇ, ਸੇਵਾ ਕਰਦੇ, ਸਾਨੂੰ ਕਿਸੇ ਵੀ ਧਾਰਮਿਕ ਸਥਾਨ ਤੇ, ਪੀਰਾਂ ਦੀ ਦਰਗਾਹ ਤੇ, ਜਗ੍ਹਾ ਤੇ, ਗੁਰੂ ਘਰ, ਮੰਦਿਰ, ਮਸਜਿਦ ਜਾਂ ਗਿਰਜਾ ਘਰ, ਕਿਤੇ ਵੀ ਹੋਈਏ, ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਕਦੀ ਵੀ ਪਰਮਾਤਮਾ ਦੇ ਬੰਦਿਆਂ 'ਚ ਅੰਤਰ ਨਹੀਂ ਕਰਨਾ ਚਾਹੀਦਾ। ਕਿਤੇ ਵੀ ਹੋਈਏ, ਸੇਵਾ ਕਰੀਏ। ਜਿੱਥੇ ਵੀ ਸੇਵਾ ਦਾ ਮੌਕਾ ਮਿਲੇ, ਸੇਵਾ ਜ਼ਰੂਰ ਕਰੀਏ। ਤੇ ਜਿਹੜੇ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਪੀਰਾਂ ਦੇ ਦਰਬਾਰ ਜਾਂਦੇ ਨੇ, ਤੇ ਉਹਨਾਂ ਸਾਰਿਆਂ ਨੂੰ Rabi_gyan ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਜੇਠਾ ਵੀਰਵਾਰ ਦਾ ਦਿਨ ਮੁਬਾਰਕ। ਉਹ ਸੱਚਾ ਪਰਮਾਤਮਾ ਸਭ ਤੇ ਮਿਹਰ ਰੱਖੇ, ਸਭ ਨੂੰ ਖੁਸ਼ ਰੱਖੇ, ਕਦੀ ਵੀ ਕਿਸੇ ਤੇ ਬੁਰਾਈ ਨਾ ਆਵੇ, ਦੁੱਖ ਨਾ ਆਵੇ। ਉਹ ਪਰਮਾਤਮਾ, ਉਹ ਸੱਚਾ ਪਰਵਰਦਿਗਾਰ ਸਭ ਤੇ ਮਿਹਰਬਾਨ ਹੋਵੇ। ਜੈ ਪੀਰਾਂ ਦੀ ਦੋਸਤੋ।